ਰਾਣਾ ਰਾਉ ਨ ਕੋ ਰਹੇ, ਰੰਗ ਨ ਤੁੰਗ ਫਕੀਰ, ਬਾਰੀ ਆਪੋ ਆਪਣੀ ਕੋਇ ਨਾ ਬੰਧੇ ਧੀਰ। ਸਤਿਗੁਰਾਂ ਦੇ ਹੁਕਮ ਅਨੁਸਾਰ ਜਿੰਨੀ ਆਰਜਾ ਸਰਦਾਰ ਸੁਖਵੀ ਸੁਖਦੇਵ ਸਿੰਘ ਜੀ ਢੀਂਡਸਾ ਲੈ ਕੇ ਆਏ, ਉਹ ਪੂਰੀ ਕਰਕੇ ਪਰਿਵਾਰ ਨੂੰ ਤੇ ਸਾਨੂੰ ਸਾਰਿਆਂ ਨੂੰ ਫਾਨੀ ਸੰਸਾਰ ਤੋਂ ਅਲਵਿਦਾ ਕਹਿ ਕੇ ਗੁਰੂ ਚਰਨਾਂ 'ਚ ਆਪ ਰਾਜੇ। ਮੈਂ ਲੰਬਾ ਨਹੀਂ ਬੋਲਣਾ, ਕੇਵਲ ਤਾਂ ਕੇਵਲ ਇੱਕ ਦੋ ਗੱਲਾਂ ਕਰਕੇ ਤੁਹਾਤੋਂ ਮੈਂ ਖਿਮਾ ਲੈ ਲੈਣੀ ਆ। ਮੈਂ ਕਿਉਂਕਿ ਚਾਰ ਪੰਜ ਦਿਨ ਪਹਿਲਾਂ ਉਹਨਾਂ ਨੂੰ ਮਿਲਿਆ, ਭਾਜੀ ਪਰਮਿੰਦਰ ਵੀ ਕੋਲ ਸੀਗੇ, ਤੇ ਮੈਂ ਬੈਠਾ ਦੇਖਦਾ ਵੀ ਸੀ ਕਿ ਸਤਿਗੁਰੂ ਜੀ ਦੀ ਗੁਰਬਾਣੀ ਸਾਨੂੰ ਇਹ ਸਾਖਸ਼ਾਤ ਸੁਨੇਹਾ ਵੀ ਦਿੰਦੀ ਕਿ ਇਸ ਗੱਲ ਦਾ, ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਬਿਸਰੇ ਤਾਂ ਸਹਿਲਾ ਮਰਨਾ ਹੋਏ। ਮਰਨੇ ਤੇ ਜਗ ਡਰੇ, ਜੀਵਿਆਂ ਲੋੜੇ ਸਭ ਕੋਏ। ਪਰ ਮੈਂ ਦੇਖਦਾ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਰੀਰ ਕਰਕੇ ਭਾਵੇਂ ਢਿੱਲੇ ਸੀ, ਉਹ ਇੱਕ ਅਟੈਂਡੈਂਟ ਜਿਹੜਾ ਉਹਨਾਂ ਦਾ ਬਲੱਡ ਪ੍ਰੈਸ਼ਰ ਤੇ ਦੂਸਰਾ ਸਾਰਾ ਦੇਖ ਰਿਹਾ ਸੀ। ਪਰ ਮੈਂ ਅਸ਼ਕੇ ਜਾਨਾ ਇਹੋ ਜਿਹੇ ਸਰੀਰਾਂ ਦੇ ਨਹੀਂ ਲੱਭਣੇ ਜਿਹੜੇ ਚੱਲ ਗਏ ਮੁੜ ਕੇ, ਆਪਾਂ ਗੱਲਾਂ ਕਰਕੇ ਚੱਲ ਜਾਣਾ ਸਾਰਿਆਂ ਨੇ। ਜਿੰਨਾ ਚਿਰ ਮੈਂ ਉੱਥੇ ਰਿਹਾ, ਭਾਜੀ ਪਰਮਿੰਦਰ ਕੋਲ ਬੈਠੇ ਸੀ, ਸਾਰੀ ਗੱਲ ਪੰਥਕ ਏਕਤਾ ਤੇ ਰੱਖੀ। ਕਹਿੰਦੇ ਕੋਈ ਤਾਂ ਮੋਹਰੇ ਲੱਗੋ ਕਿ ਪੰਥਕ ਏਕਤਾ ਹੋਵੇ ਸਮੁੱਚੇ ਪੰਥ ਦੀ ਤੇ ਸ਼੍ਰੋਮਣੀ ਅਕਾਲੀ ਦਲ ਮੁੜ ਆਪਣੀਆਂ ਲੀਹਾਂ ਤੇ ਆਵੇ। ਇਹ ਮੈਂ ਸਮਝਦਾ ਸਾਹ ਭਾਵੇਂ ਘੱਟ ਸੀ, ਪਰ ਇਹ ਜਿਹੜੀ ਪੰਥ ਪ੍ਰਸਤੀ ਦੀ ਉਹਨਾਂ ਚੋਂ ਖੁਸ਼ਬੂ ਆ ਰਹੀ ਸੀ, ਇਹ ਅੱਜ ਸਾਡੇ ਵਿੱਚੋਂ ਗਾਇਬ ਹੁੰਦੀ ਜਾ ਰਹੀ ਆ। ਤੇ ਚੇਤਾ ਕਰੋ ਉੱਨੀ ਸੌ ਬਹੱਤਰ ਜਦੋਂ ਠੀਕ ਕਿਹਾ ਸਰਦਾਰ ਤਰਲੋਚਨ ਸਿੰਘ ਹੁਣੀ, ਉਸ ਵੇਲੇ ਮੁੱਲ ਲੈ ਸਕਦੇ ਸੀ ਕਿਉਂਕਿ ਆਜ਼ਾਦ ਜਿੱਤੇ ਸੀ, ਪਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਨਾਲ ਉਹ ਮੁੜ ਕੇ ਇੱਕ ਦੂਆ ਐਸਾ ਜਰਾਨਾ ਜਥੇਬੰਦੀ ਦਾ ਪਿਆ, ਔਰ ਪਿੱਛਾ ਨਹੀਂ ਦੇਖਿਆ, ਬੜਾ ਸੌਖਾ ਔਖਾ ਸਮਾਂ ਆਇਆ। ਅੱਜ ਤਾਂ ਆਪਾਂ ਤੱਤੇ ਥਾਂ ਤੇ ਪੈਰ ਨਹੀਂ ਰੱਖਦੇ, ਪਰ ਉਸ ਵੇਲੇ ਸੀ ਪਤਾ ਨਹੀਂ ਸੀ ਹੁੰਦਾ ਤਾਕਤ ਆਉਣੀ ਕਿ ਨਹੀਂ ਆਉਣੀ, ਜੇਲ੍ਹਾਂ ਦਾ ਸਮਾਂ ਜ਼ਿਆਦਾ ਸੀ। ਪਰ ਮੈਂ ਸਮਝਦਾ ਇਹਨਾਂ ਨੇ ਮਹਾਨ ਆਗੂਆਂ ਨੇ ਸਾਨੂੰ ਉਹ ਵਿਰਾਸਤ ਬਖਸ਼ਿਸ਼ ਕੀਤੀ ਜਿਹਨੂੰ ਅੱਜ ਅਪਣਾਉਣ ਦੀ ਲੋੜ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਤਾਂਹੀਓ ਸੰਭਵ ਹੋ ਸਕਦਾ ਜੇ ਆਪਾ ਛੱਡਾਂਗੇ। ਜੇ ਆਪਾ ਹੀ ਅੰਦਰ ਰਿਹਾ ਫਿਰ ਕੋਈ ਗੱਲ ਵੀ ਜਿਹੜੀ ਉਹ ਮਿਟਦੀ ਨਹੀਂ। ਜੇ ਆਪਾ ਤਿਆਗ ਦਈਏ ਫਿਰ ਸਾਰਾ ਕੁਝ ਸਤਿਗੁਰੂ ਜੀ ਬਖਸ਼ਿਸ਼ ਕਰ ਦਿੰਦੇ ਆ। ਸੋ ਮੈਂ ਜਿੱਥੇ ਤੁਹਾਡਾ ਸਾਰਿਆਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਔਰ ਸਾਰੇ ਉੱਚ ਦਰਜਾ ਦਰਜਾ ਬਦਰਜਾ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਜੁਝਾਰੂ ਆਗੂ ਪਹੁੰਚੇ ਆ ਔਰ ਜਿੰਨੀ ਸੰਗਤ ਪਹੁੰਚੀ ਆ, ਉਹਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਪਣੇ ਵੀਰ ਨੂੰ ਬੇਨਤੀ ਵੀ ਕਰੂੰਗਾ, ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਨੂੰ, ਸਾਡੀ ਸਤਿਕਾਰਯੋਗ ਮਾਤਾ ਬੈਠੀ ਆ, ਹੌਸਲਾ ਵੀ ਆ ਤੇ ਹੌਸਲਾ ਆਪਾਂ ਛੱਡਣਾ ਵੀ ਨਹੀਂ, ਗੁਰਬਾਣੀ ਦੇ ਲੜ ਲੱਗੇ ਰਹਿਣਾ। ਬੰਦਾ ਦੋ ਤਿੰਨਾਂ ਤਰ੍ਹਾਂ ਨਾਲ ਜਾਣਿਆ ਜਾਂਦਾ, ਇੱਕ ਵਿਰਾਸਤ ਨਾਲ ਜਾਣਿਆ ਜਾਂਦਾ, ਇੱਕ ਆਪਣੇ ਕਰਕੇ ਜਾਣਿਆ ਜਾਂਦਾ, ਇੱਕ ਅਗਲੀ ਪੀੜ੍ਹੀ ਕਰਕੇ ਜਾਣਿਆ ਜਾਂਦਾ। ਪਰ ਸਰਦਾਰ ਪਰਮਿੰਦਰ ਸਿੰਘ ਜੀ, ਤੁਹਾਡੇ ਕੋਲ ਉਹ ਵਿਰਾਸਤ ਆ ਜਿਹੜੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਹਿੱਸੇ ਆਈ, ਤੇ ਤੁਹਾਡੇ ਆਪਣੇ ਜਾਤੀ ਤੌਰ ਤੇ ਵੀ ਤੁਹਾਡੇ ਕਿਰਦਾਰ ਦੀਆਂ ਜਿੱਲੇ ਵੀ ਕਿਤੇ ਬਹਿੰਦੇ ਆ, ਚਾਰ ਵਰਕਰ ਇਕੱਠੇ ਹੁੰਦੇ ਜਾਂ ਕੋਈ ਲੋਕ ਇਕੱਠੇ ਹੁੰਦੇ, ਤੇ ਉਹ ਇਸ ਗੱਲ ਦੀ ਸਰਾਹਨਾ ਕਰਦੇ ਆ ਕਿ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜਿੰਨਾ ਚਿਰ ਖਜ਼ਾਨਾ ਮੰਤਰੀ ਰਹੇ, ਚਿੱਟੀ ਚਾਦਰ ਰੱਖੀ। ਇਹ ਵਿਰਾਸਤ ਗੁਰੂ ਚਰਨਾਂ ਚ ਅਰਦਾਸ ਆ। ਗਾਹਾਂ ਬੱਚਾ ਵੀ ਆ, ਮੈਂ ਦੇਖਦਾ ਸੀ ਪੀੜਾ ਬਹੁਤ ਸੀ ਤੇ ਪੀੜਾ ਹੁੰਦੀ ਵੀ ਆ, ਕਿਉਂਕਿ ਜਿੱਲੇ ਚਲੇ ਜਾਣਾ ਉਸ ਵੇਲੇ ਦਰਦ ਮਹਿਸੂਸ ਹੁੰਦਾ। ਸਮੁੱਚੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਮੈਂਬਰ ਸਾਹਿਬਾਨ ਤੇ ਹਾਊਸ ਵੱਲੋਂ, ਸਾਰਿਆਂ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਿੰਘ ਸਾਹਿਬ ਤੇ ਦੂਸਰੇ ਧਾਰਮਿਕ ਮੁਖੀ ਸਾਡੇ ਸਾਰੇ ਪਹੁੰਚੇ ਆ। ਬੋਲਣ ਨੂੰ ਤਾਂ ਚਿੱਤ ਕਰਦਾ ਸੀ ਭਈ ਬੋਲ ਕੇ ਹੋਰ ਕੁਝ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂ। ਇੱਕ ਗੱਲ ਮੈਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੀ ਤੁਹਾਡੇ ਨਾਲ ਸਾਂਝੀ ਕਰਕੇ ਤੁਹਾਡੇ ਕੋਲੋਂ ਖਿਮਾ ਮੰਗ ਲੈਣੀ ਆ। ਉਹ ਕਹਿੰਦੇ ਇੱਕ ਨਿੱਜ ਪ੍ਰਸਤੀ ਹੁੰਦੀ ਆ, ਉਹ ਨਿੱਜ ਪ੍ਰਸਤੀ ਗੁਰੂ ਪ੍ਰਤੀ ਵਫਾਦਾਰੀ, ਜਿਹੜੇ ਅੰਮ੍ਰਿਤਧਾਰੀ ਹੋ ਕੇ ਗੁਰੂ ਕਾ ਸਿੱਖ ਨਿਤਨੇਮ ਦੀ ਪਰਪੱਕਤਾ ਰੱਖੇ, ਬੱਜਰ ਕੁਰਹਿਤਾਂ ਤੋਂ ਬਚਿਆ ਰਹੇ। ਦੂਜੀ ਆ ਫਿਰ ਕੌਮ ਪ੍ਰਸਤੀ, ਕੌਮ ਦਾ ਦਰਦ ਵੀ ਰੱਖਣਾ, ਜਿਹੜੇ ਕੋਈ ਭੀੜਾ ਪਵੇ, ਸਮਾਂ ਆਵੇ, ਉਸ ਵੇਲੇ ਕੌਮ ਦੇ ਨਾਲ ਖੜੇ ਹੋਣਾ। ਤੇ ਤੀਜਾ ਸੀਗਾ ਪੰਥ ਪ੍ਰਸਤੀ। ਉਹ ਪੰਥ ਪ੍ਰਸਤੀ ਕੀ ਆ? ਉਹ ਪੰਥ ਪ੍ਰਸਤੀ ਆ ਉਹ ਜਿਹੜਾ ਆਪਣਾ ਅੱਜ ਸਾਡੇ ਵਿੱਚ ਉਹ ਦੌੜ ਰਹੀ, ਅੱਜ ਆਪਾਂ ਅਹੁਦਿਆਂ ਦੀ ਦੌੜ ਦੇ ਪਿੱਛੇ ਜ਼ਿਆਦਾ ਪੈਂਦੇ ਆ।